Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਜਿੱਥੇ ਬੀਤੀ ਰਾਤ ਐਸਐਸਪੀ ਗੁਰਦਾਸਪੁਰ ਸ੍ਰੀ ਅਦਿੱਤਿਆ ਕੁਮਾਰ ਆਈਪੀਐਸ ਵੱਲੋਂ ਗੁਰਦਾਸਪੁਰ ਵਿਖੇ ਫਲੈਗ ਮਾਰਚ ਕਰਦੇ ਹੋਏ ਭੈੜੇ ਪੁਰਸ਼ਾਂ ਨੂੰ ਸਖਤ ਚੇਤਾਵਨੀ ਦਿੱਤੀ, ਉੱਥੇ ਹੀ ਥਾਣਾ ਧਾਰੀਵਾਲ ਦੇ ਐਸਐਚਓ ਪਰਮਿੰਦਰ ਸਿੰਘ ਸਿੱਧੂ ਵੱਲੋਂ ਪੁਲਿਸ ਫੋਰਸ ਸਮੇਤ ਕਲਿਆਣਪੁਰ ਮੋੜ ਧਾਰੀਵਾਲ ਤੇ ਸਪੈਸ਼ਲ ਨਾਕਾਬੰਦੀ ਕਰਕੇ ਸ਼ਹਿਰ ਵਿੱਚ ਹਰ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ, ਜਿਸ ਦੌਰਾਨ ਬਿਨਾਂ ਹੈਲਮਟ ਅਤੇ ਅਧੂਰੇ ਦਸਤਾਵੇਜ਼ ਵਾਹਨਾਂ ਦੇ ਕਰੀਬ ਪੰਦਰਾਂ ਚਲਾਨ ਕੱਟੇ ਗਏ। ਥਾਣਾ ਧਾਰੀਵਾਲ ਦੇ ਐਸਐਚਓ ਪਰਮਿੰਦਰ ਸਿੰਘ ਸਿੱਧੂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਘਰੋਂ ਨਿਕਲਣ ਤੋਂ ਪਹਿਲਾਂ ਆਪਣੇ ਵਾਹਨਾਂ ਦੇ ਕਾਗਜ਼ਾਤ ਪੂਰੇ ਕਰੋ ਅਤੇ ਨਾਬਾਲਗ ਬੱਚਿਆਂ ਨੂੰ ਵਾਹਨ ਚਲਾਉਣ ਨਾ ਦਿਓ। ਉਹਨਾਂ ਨੇ ਆਖਿਆ ਕਿ ਜੇਕਰ ਸ਼ਹਿਰ ਵਿੱਚ ਕੋਈ ਸ਼ਰਾਰਤ ਕਰਦਾ ਹੈ ਜਾਂ ਨਾਬਾਲਗ ਬੱਚਾ ਵਾਹਨ ਚਲਾਉਂਦਾ ਹੈ ਤਾਂ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਆਮ ਜਨਤਾ 'ਚ ਇਹ ਵੀ ਚਰਚਾ ਹੈ ਕਿ ਮੋਟਰਸਾਈਕਲ ਜਗਾਰੂ ਰੇਹੜੇ ਜੋ ਬਿਨਾਂ ਦਸਤਾਵੇਜ਼ ਅਤੇ ਬਗੈਰ ਨੰਬਰ ਤੇ ਧਾਰੀਵਾਲ ਇਲਾਕੇ ਅੰਦਰ ਚੱਲ ਰਹੇ ਹਨ, ਉਹਨਾਂ ਵਿੱਚੋਂ ਜ਼ਿਆਦਾਤਰ ਮੋਟਰਸਾਈਕਲ ਚੋਰੀ ਦੇ ਹੋ ਸਕਦੇ ਹਨ। ਅਜਿਹੇ ਮੋਟਰਸਾਈਕਲ ਜਗਾਰੂ ਰੇਹੜਿਆਂ ਦੀ ਵਿਸ਼ੇਸ਼ ਚੈਕਿੰਗ ਕੀਤੀ ਜਾਵੇ। ਐਸਐਚਓ ਧਾਰੀਵਾਲ ਪਰਮਿੰਦਰ ਸਿੰਘ ਸਿੱਧੂ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇੱਕ ਵੀ ਪੁੜੀ ਨਸ਼ੇ ਦੀ ਵਿਕਣ ਨਹੀਂ ਦਿੱਤੀ ਜਾਵੇਗੀ। ਹੋਰ ਕੀ ਕੁਝ ਕਿਹਾ ਐਸਐਚਓ ਪਰਮਿੰਦਰ ਸਿੰਘ ਸਿੱਧੂ ਨੇ, ਆਓ ਸੁਣਦੇ ਹਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਰ, ਅੱਜ ਦੇ ਨਾਕੇ ਸੰਬੰਧੀ ਦੱਸ ਦਿਓ।
ਇਹ ਸਪੈਸ਼ਲ ਨਾਕੇ ਜਿਹੜੇ ਆ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੇ ਹੁਕਮ ਅਨੁਸਾਰ ਜਿਹੜੇ ਲਗਾਏ ਗਏ ਆ, ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਜੀ ਦੇ। ਇਹਦੇ ਵਿੱਚ ਅਸੀਂ without number plate, triple riding, ਜਿਨ੍ਹਾਂ ਦੇ ਡਾਕੂਮੈਂਟਸ ਅਧੂਰੇ ਆ, ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ। ਮੇਰੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਆਪਣੇ ਨਾਬਾਲਗ ਬੱਚਿਆਂ ਨੂੰ ਵਹੀਕਲ ਨਾ ਦੇਣ ਚਲਾਉਣ, ਕਿਉਂਕਿ ਇਹ ਜਿਹੜੇ ਨਾਬਾਲਗ ਬੱਚੇ ਆ, ਇਹ ਐਕਸੀਡੈਂਟ ਦਾ ਕਾਰਨ ਬਣਦੇ ਆ ਤੇ ਫਿਰ ਇਹਦੀ ਬਹੁਤ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ।
ਕਿੰਨੇ ਚਲਾਨ ਹੋਏ ਤੱਕ?
ਅਸੀਂ ਹੁਣ ਤੱਕ ਕੋਈ ਪੰਦਰਾਂ ਕੁ ਚਲਾਨ ਕੱਟ ਚੁੱਕੇ ਹਾਂ, ਤਾਂ without number plate, without documents others ਕੱਟੇ ਆ, ਤਾਂ ਟ੍ਰਿਪਲ ਰਾਈਡਿੰਗ ਦੇ।
ਕੁਝ ਨੌਜਵਾਨ ਜਿਹੜੇ ਬੁਲਟ ਮੋਟਰਸਾਈਕਲ ਪਟਾਕੇ ਬਹੁਤ ਮਾਰਦੇ ਨੇ।
ਮੇਰੇ ਖਿਆਲ ਆ ਵੀ ਤਕਰੀਬਨ ਜਦੋਂ ਦਾ ਮੈਂ ਇਹ ਸ਼ਹਿਰ ਦਾ ਚਾਰਜ ਲਿਆ, ਕੋਈ ਸੱਤ ਅੱਠ ਮੋਟਰਸਾਈਕਲ ਤਾਂ ਮੈਂ ਬੌਂਡ ਕੀਤੇ ਆ ਤੇ ਤਕਰੀਬਨ ਹੁਣ ਪਟਾਕਿਆਂ ਵਾਲਾ ਕੰਮ ਤਾਂ ਲਗਭਗ ਖਤਮ ਹੋ ਗਿਆ। ਇਹ ਤੁਹਾਨੂੰ ਪ੍ਰੈਸ ਰਿਪੋਰਟਰਾਂ ਨੂੰ, ਮੇਰੇ ਵੀਰਾਂ ਨੂੰ ਚੰਗੀ ਤਰ੍ਹਾਂ ਪਤਾ ਆ, ਭਲੀ ਭਾਂਤ ਪਤਾ ਵੀ ਇਹ ਸ਼ਹਿਰ 'ਚ ਹੁਣ ਪਟਾਕੇ ਨਹੀਂ ਵੱਜਦੇ। ਜਿਹੜੇ ਸ਼ਰਾਰਤੀ ਲੋਕ ਆ, ਉਹ ਵੀ ਜਲਦੀ ਫਿਰ ਜਿੰਨਾ ਜੋ ਪਹਿਲਾਂ ਦਾ ਹਾਲ ਹੋਇਆ ਤੁਸੀਂ ਜਾਣਦੇ ਹੀ ਹੋ, ਇਹਨਾਂ ਦਾ ਵੀ ਉਹੀ ਹਾਲ ਹੋਏਗਾ। ਕਾਨੂੰਨ ਅਨੁਸਾਰ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਮੇਰੇ ਵੀਰੇ, ਅਸੀਂ ਕੱਲ ਵੀ ਦੋ ਮੁਕੱਦਮੇ ਰਜਿਸਟਰਡ ਕੀਤੇ ਆ ਭਾਰੀ ਮਾਤਰਾ 'ਚ ਜਿਹੜੀ ਹੈਰੋਇਨ ਬਰਾਮਦ ਕੀਤੀ ਆ, ਉਹਨਾਂ ਦੇ ਵਹੀਕਲ ਬਾਉਂਡ ਕੀਤੇ ਅਸੀਂ। ਨਾਲ ਵਿੱਚ ਅਹ, ਇੱਕ ਵੀ ਨਸ਼ੇ ਦੀ ਇੱਕ ਵੀ ਬਾਈਟ ਨਹੀਂ ਵਿਕਣ ਦਿੱਤੀ ਜਾਊਗੀ। ਮੇਰੀ ਪੁਰਜੋਰ ਬੇਨਤੀ ਆ ਹੱਥ ਜੋੜ ਕੇ ਵੀ ਮੇਰੇ ਇਹ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਨੂੰ ਲੈ ਕੇ ਆਓ, ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਆ, ਪਰ ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।